ਲਓ ਜੀ, ਆ ਬੱਚੇ ਖੜੇ ਆ, ਬਸ ਹੁਣ ਸੇਵਾ ਸ਼ੁਰੂ ਕਰਨ ਵਾਲੇ ਆ। ਨੌਜਵਾਨ ਸਭਾ ਵੱਲੋਂ ਇਹ ਬ੍ਰੈਡ ਖਾਣ ਆਏ ਆ। ਠੀਕ ਹੈ? ਕੀ ਨਾਮ ਹੈ?
ਅਵਨੀਤ ਕੌਰ।
ਅਵਨੀਤ ਕੌਰ ਦਾ।
ਅੱਜ ਕੀ ਹੈ ਤੁਹਾਡਾ? ਬਰਥਡੇ ਹੈ। Happy birthday. ਕਿੰਨੇ ਸਾਲਾਂ ਦੀ ਹੋ ਗਈ?
9 ਸਾਲਾਂ।
ਲਓ ਜੀ, 9 ਵਰਸ਼ਾਂ ਦੀ ਹੋ ਚੁੱਕੀ ਹੈ ਬੱਚੀ।
ਸਾਡੇ ਨਾਲ ਸੇਵਾ ਵੀ ਕਰਾ ਲਈ। ਮਸਾਲਾ ਮਸੂਲਾ ਪਾ ਕੇ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਭਾਈ। ਬੋਲੇ ਸੋ। ਫੜਾਈ ਚੱਲ, ਬਸ ਫੜਾਈ ਚੱਲ, ਚੱਲ ਕੇ। ਉੱਧਰ ਫੜਾਈ ਚੱਲ ਉਹਨਾਂ ਨੂੰ ਸਿੱਧੇ।
कैसे लग रहा है? ब्रेड खा रहे हो? क्या खा रहे हो?
ਬ੍ਰੈਡ ਕਿਵੇਂ ਬਣਿਆ?
ब्रेड।
ਟੇਸਟੀ ਹੈ।
कहाँ से मिले, कहाँ से मिले हैं?
हाँ, इधर से।
इधर से। किसने लगाया ये लंगर लगाया है?
हाँ।
अच्छा, कैसे लग रहा है? ब्रेड सही बने हैं?
ਕਰਾਰੇ ਹੈ? ਨਮਕੀਨ ਹੈ?
हाँ।
ਵਾਲੀਬਾਲ ਦੇ ਪਲੇਅਰ ਸਾਰੇ ਬਣਾਉਣ ਲੱਗੇ ਹੈਗੇ। ਸਾਰੇ ਮੁਹੱਲੇ ਦੇ ਸਹਿਯੋਗ ਨਾਲ ਹੀ ਇਹ ਬਣਾਇਆ ਜਾ ਰਿਹਾ ਹੈ। ਜੇ ਆਪਾਂ ਗੱਲ ਕਰੀਏ ਬਾਬਾ ਵਿਸ਼ਵਕਰਮਾ ਜੀ ਦਾ, ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਇਤਿਹਾਸ ਆ, ਅਸੀਂ ਉਹਦੇ ਬਾਰੇ ਤੁਹਾਨੂੰ ਕੁਝ ਜਾਣਨਾ ਜ਼ਰੂਰ ਦੱਸਾਂਗੇ ਕਿ ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਮਹੇਸ਼ ਜੀ, ਇਹ ਤਿੰਨਾਂ ਦੇ ਜਿਹੜੇ ਸ਼ਸਤਰ ਹੈਗੇ, ਉਹ ਬ੍ਰਹਮਾ ਜੀ ਆਪਣੇ ਵਿਸ਼ਵਕਰਮਾ ਜੀ ਨੇ ਬਣਾਏ ਸੀਗੇ। ਇਸ ਕਰਕੇ ਅਸੀਂ ਵਿਸ਼ਵਕਰਮਾ ਜੀ ਦਾ ਦਿਨ ਜਿਹੜਾ ਇਹ ਮਨਾਇਆ ਜਾਊਗਾ। ਜਿੰਨੇ ਵੀ ਮੇਰੇ ਵੀਰ ਮਿਸਤਰੀ ਹੈਗੇ ਜਾਂ ਕੋਈ ਹੱਥ ਦੇ ਕਾਰੀਗਰ ਹੈਗੇ, ਇਹ ਸਾਰਿਆਂ ਦੇ ਵਾਸਤੇ ਇਹ ਤਿਉਹਾਰ ਹੁੰਦਾ ਗਾ। ਜਿਹੜਾ ਕੋਈ ਹੱਥ ਦਾ ਕਾਰੀਗਰ ਹੈਗਾ, ਉਹ ਇਹਨੂੰ ਬੜੀ ਧੂਮ-ਧਾਮ ਨਾਲ ਮਨਾਉਂਦਾ ਗਾ। ਅੱਜ ਦੇ ਦਿਨ ਜਿਹੜਾ ਇਹ ਵਿਸ਼ਵਕਰਮਾ ਦਿਨ ਦਾ ਜਿਹੜਾ ਮਨਾਇਆ ਜਾ ਰਿਹਾ ਹੈਗਾ, ਇਹ ਮਿਸਤਰੀਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਦਿਨ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਵਕਰਮਾ ਡੇ ਦਿਵਸ ਤੇ ਅੱਜ ਸਾਰੇ ਜਣਿਆਂ ਨੇ ਆ ਮੇਰੀ ਟੀਮ, ਵਾਲੀਬਾਲ ਟੀਮ ਖੜੀ ਹੈ, ਇਹਨਾਂ ਦੇ ਸਹਿਯੋਗ ਨਾਲ ਅੱਜ ਬ੍ਰੈਡਾਂ ਦਾ ਲੰਗਰ ਲਾਇਆ ਗਿਆ, ਜੋ ਕਿ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਦਿੱਤਾ, ਬਹੁਤ ਸੇਵਾ ਕੀਤੀ। ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਨਸ਼ਿਆਂ ਤੋਂ ਰਹਿਤ ਰਹੋ ਤੇ ਗੇਮਾਂ 'ਚ ਹਿੱਸਾ ਲਓ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੇਰੀ ਸਾਰੀ ਵਾਲੀਬਾਲ ਟੀਮ ਖੜੀ ਹੈ, ਸਾਰੇ ਇਸ ਨਸ਼ੇ ਤੋਂ ਦੂਰ ਨੇ ਤੇ ਇਹਨਾਂ ਦੇ ਸਹਿਯੋਗ ਸਦਕਾ ਹੀ ਅੱਜ ਅਸੀਂ ਇਹ ਲੰਗਰ ਲਾਇਆ ਗਿਆ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਕਿਰਤ ਬਿਰਤ ਕਰ ਧਰਮ ਦੀ।
ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ। ਹੱਥੋਂ ਦੇ ਕੇ ਭਲਾ ਮਨਾਵੇ, ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ। ਹੱਥੋਂ ਦੇ ਕੇ ਭਲਾ ਮਨਾਵੇ, ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ।